26 ਜਨਵਰੀ ਨੂੰ ਤੇ ਅਨੁਚ ਰੱਖਦੇ ਆ ਹੋਇਆ ਤੇ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਸੀਪੀ ਸਾਹਿਬ ਦੇ ਸਾਨੂੰ ਡਾਇਰੈਕਸ਼ਨਸ ਦੇ ਮੁਤਾਬਕ ਬਸ ਸੈਂਡ ਲੁਧਿਆਣਾ ਵਿਖੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਸੀਗੀ ਸੋ ਇੱਥੇ ਆਪਾਂ ਸ਼ੱਕੀ ਵਿਅਕਤੀ ਸ਼ੱਕੀ ਵਸਤੂਆਂ ਦਾ ਸ਼ੱਕੀ ਵਿਕਲਾਂ ਦੇ ਉੱਤੇ ਜ਼ਿਆਦਾ ਧਿਆਨ ਕੇਂਦਰਿਤ ਕੀਤਾ ਹੋਇਆ ਕਿ ਇਹਨਾਂ ਨੂੰ ਗੌਰ ਨਾਲ ਚੈੱਕ ਕੀਤਾ ਜਾਵੇ ਤੇ ਕੋਈ ਵੀ ਪਬਲਿਕ ਡੇ ਦੇ ਸੌਖਿਆ ਨੂੰ ਤੇ ਅੰਸ਼ ਰੱਖਦੇ ਹੋਗੇ ਕੋਈ ਵੀ ਅੰਸ਼ ਖਾਮੀ ਕਰਨਾ ਨਾ ਵਾਪਰੇ ਤੇ ਸ਼ਰਾਰਤੀ ਅੰਸਰ ਕੋਈ ਵੀ ਇਹੋ ਜਿਹੀ ਸ਼ਰਾਰਤ ਨਾ ਕਰ ਸਕੇ ਜਿਸ ਨਾਲ ਮਾਹੌਲ ਖਰਾਬ ਹੋਵੇ ਇਸ ਨੂੰ ਧਿਆਨ ਚ ਰੱਖਦੇ ਹੋਇਆ ਫਿਰ ਇੱਥੇ ਬਸ ਐਂਡ ਲਿਜਾਣਾ ਵੇ ਕਿ ਏਸੀਪੀ ਅਕਰਸ਼ਿਜਨ ਮੈਮ ਦੀ ਨਿਗਰਾਨੀ ਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਅਵੀ ਸਾਡੀ ਜਿਹੜੀ ਐਕਸਰਸਾਈਜ਼ ਕਾਫੀ ਇੰਪੈਕਟਫੁਲ ਤੇ ਇਹਦੇ ਨਾਲ ਵਧੀਆ ਰਿਜ਼ਲਟ ओरिएंटेड ਰਹੇਗੀ ਸਰ ਅਹੋ ਕਰ ਬਸਟੈਂਡ ਦਾ ਕੰਮ ਹੋਪੇ ਚੱਲ ਰਿਹਾ ਸੀ ਮੁਨਕੀ ਬਾਅਦ ਫਿਲਹਾਲ ਤਾਂ ਜੀ ਦੇਖੋ ਜਿਹੜਾ ਜ਼ੋਨ 3 ਦਾ ਏਰੀਆ ਮੇਰੇ ਜਰਿਸਡਿਕਸ਼ਨ ਦਾ ਤਾਂ ਅਸੀਂ ਹਜੇ ਬਸਟੈਂਡ ਦੇ ਵਿੱਚ ਕਰ ਰਹੇ ਹਾਂ ਪਰ ਹੋਰ ਵੀ ਜਿੱਥੇ-ਜਿੱਥੇ ਕਰਾਊਡਿਡ ਪਲੇਸਿਸ ਹੋਣਗੇ ਅਸੀਂ ਉਹਨਾਂ ਨੂੰ ਟਾਰਗੇਟ ਕਰਾਂਗੇ ਆਨਲਾਈਨ ਸਮੇਂ ਦੇ ਵਿੱਚ ਤੇ ਅਸੀਂ ਇਨਸ਼ੋਰ ਕਰਾਂਗੇ ਵੀ ਜਿਹੜਾ ਆਵਾਮ ਆ ਜਿਹੜੀ ਆਮ ਜਨਤਾ ਆ ਉਹ ਜਿਹੜਾ ਸਾਡਾ ਰਿਪਬਲਿਕ ਡੇ ਦਾ ਜਿਹੜਾ ਦਿਹਾੜਾ ਹੈ ਉਹ ਖੁਸ਼ੀ ਦੇ ਨਾਲ ਮਨਾਇਆ ਜਾਵੇ ਤੇ ਦੇਸ਼ ਪ੍ਰਤੀ ਜਿਹੜੀ ਚੰਗੀ ਭਾਵਨਾ ਦੇ ਨਾਲ ਮਨਾਇਆ ਜਾਵੇ। ਜਦੋਂ ਇੱਕ ਅੱਜ ਤੇ ਚੈਕਿੰਗ ਕੀਤੀ ਗਈ ਸੀ ਸਕੈਨਰ ਕੀਤੀਆਂ ਮੋਟਵਾ ਉਹਨਾਂ ਦੇ ਸਕੈਨ ਕਰਕੇ ਦੇਖਿਆ ਗਿਆ। ਕੋਈ ਬੰਦਾ ਕ੍ਰਿਮਨਲ ਐਕਟ ਨਹੀਂ ਹੋ ਕਿੰਨੇ ਵੀ ਇੱਕ ਬੰਦੇ ਆਪਣੇ ਤੇਲੀ ਹੋਦੋ ਤੇ ਕੋਈ ਸਾਡੇ ਕੋਲ ਨਾ ਜੀ ਪ੍ਰੋਪਰ ਅਸੀਂ ਟੈਕਨੋਲੋਜੀ ਦਾ ਯੂਜ਼ ਕਰਦੇ ਆ ਹੋਇਆ। ਵੀ ਫੇਸ ਸਕੈਨਿੰਗ ਐਪ ਹੈਗੀ ਆ ਨੰਬਰ ਸਕੈਨਿੰਗ ਐਪਸ ਨੇ ਜਿਹੜੀਆਂ ਉਹਨਾਂ ਨੂੰ ਯੂਜ਼ ਕਰਦੇ ਆ ਹੋਇਆ ਆਪਾਂ ਚੈਕਿੰਗ ਕਰਦੇ ਪਏ ਆ ਤੇ ਅਜੇ ਤੱਕ ਕੋਈ ਰਿਜ਼ਲਟ ਮਿਲੇ ਨਹੀਂ ਐਂਡ ਰਿਜ਼ਲਟ ਜਿਹੜਾ ਹੋਊਗਾ ਤੁਹਾਨੂੰ ਕਨਵੇ ਕਰ ਦਿੱਤਾ ਜਾਵੇਗਾ ਕੋਈ ਖਾਸ ਗੱਲ ਹੈ ਤੇ ਇਹ ਰੂਟੀਨ ਚੈਕਿੰਗ ਹੈ ਬਸਟੈਂਡ ਦਾ ਕਾਜੋ ਕਿੰਨਾ ਚੱਲ ਰਿਹਾ ਹੈ ਬਾੜੇ ਅੰਸਰ ਆ ਦੇਖ ਲਾ ਕੋਈ ਵੀ ਸਸਪੀਸ਼ੀਅਸ ਪਰਸਨ ਜਾਂ ਸਸਪੀਸ਼ੀਅਸ ਐਕਟੀਵਿਟੀਜ਼ ਆਨ ਨੂੰ ਅਗਰ ਇੱਥੇ ਦਿਖਦੀ ਹੈ ਤਾਂ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਇਕੱਲੇ ਇਕੱਲੇ ਬਸਟੈਂਡ ਦੀ ਤਿਆਰੀ ਕਿ ਹਾਲ ਵੀ ਲੱਗਿਆ ਕਰ ਰਹੇ ਹੋ ਮੇਰੀ ਏਰੀਆ ਦੇ ਵਿੱਚ ਤਾਂ ਇਕੱਲਾ ਬਸਟੈਂਡ ਹੈਗਾ ਪਰ ਲੁਧਿਆਣਾ ਦੇ ਵਾਪਕ ਏਰੀਆ ਦੇ ਵਿੱਚ ਜੁੜਦਾ ਦੀ ਰੇਲਵੇ ਸਟੇਸ਼ਨ ਉਥੇ ਵੀ ਕਾਜ ਕੀਤਾ ਜਾ ਰਿਹਾ ਹੈ। ਸਾ ਤੋਂ ਵੀ ਫੋਟੋ ਖਿੱਚ ਕੇ ਸਕੈਨ ਵੀ ਕਰ ਰਹੇ ਹੋ। ਬੰਦੇ ਦਾ ਫੇਸ ਕੋਈ ਰਿਪੋਰਟ ਚੈੱਕ ਕਰ ਰਹੇ ਹੋ। ਕੀ ਹੋ ਰਿਹਾ ਹੈਗਾ ਇਹਦੇ ਵਿੱਚ ਹੀ ਅਸੀਂ ਪਾਇਸ ਤੇ ਆਪਣੇ ਜਿਹੜੇ ਐਪਸ ਹੈਗੇ ਪੰਜਾਬ ਪੁਲਿਸ ਵੱਲੋਂ ਉਹਨਾਂ ਦਾ ਯੂਜ਼ ਕਰਕੇ ਸਸਪੀਸ਼ੀਅਸ ਪਰਸਨਸ ਸਸਪੀਸ਼ੀਅਸ ਵਹੀਕਲਸ ਨੂੰ ਫਰਾਉਂਡ ਅਪ ਕਰ ਰਹੇ ਹੈ। ਤੇ ਲੋਕਾਂ ਨੂੰ ਕੀ ਫੀਲ ਕਰਨਾ ਚਾਹੀਏ? ਲੋਕਾਂ ਨੂੰ ਬਸ ਇਹੀ ਅਪੀਲ ਹੈਗੀ ਕਿ ਆਪਣਾ ਏਰੀਆ ਸ਼ਾਂਤ ਸ਼ਾਂਤਮਈ ਰੱਖੇ ਇੱਥੇ ਕੋਈ ਵੀ ਬਾੜੀ ਹਰਕਤ ਜਾਂ ਕੋਈ ਵੀ ਇਲੀਗਲ ਐਕਟੀਵਿਟੀ ਨਾ ਕੀਤੀ ਜਾਏ। ਅਸੀਂ ਤੁਹਾਨੂੰ ਸਪੈਸ਼ਲ ਲੇਟਿੰਗ ਆ ਇੱਕ ਵਾਰੀ ਜਦੋਂ ਕਾਗਜ਼ ਖਤਮ ਹੋਊਗਾ ਉਹਦੇ ਬਾਅਦ ਰਿਪੋਰਟ ਤਿਆਰ ਕੀਤੀ ਜਾਊਗੀ ਆ ਰਹੀ ਹੈ ਨਵੇਂ ਤਰੀਕੇ ਨਾਲ ਦਿੱਤੀ ਆ ਰਹੀ ਆ ਫੋਟੋ ਸਕੈਨ ਕਰਕੇ ਲੱਗਦਾ ਵੀ ਇੰਨਾ ਕਾਫੀ ਇਨਾ ਪਰੇ ਹੋਊਗਾ ਬਿਲਕੁਲ ਜੀ ਜਿਹੜੀ ਜਿਹੜੀ ਪੀਐਸਆਈਡੀ ਹੈ ਇਹਦੇ ਉੱਤੇ ਬੰਦੇ ਦੀ ਫੋਟੋ ਕਰਕੇ ਉਹਦਾ ਕ੍ਰਿਮੀਨਲ ਰਿਕਾਰਡ ਦਾ ਪਤਾ ਲੱਗ ਜਾਂਦਾ ਉਸ ਕਰਕੇ ਪੀਐਸਆਈਡੀ ਦੇ ਚੈੱਕ ਕਰ ਰਹੇ ਆ ਕਿਹੜੀ ਜਗ੍ਹਾ ਡੈਕੂ ਕਰਨੀ ਹੈ ਜੀ ਤੇ ਬਸ ਸਟੈਂਡ ਚੈਕਿੰਗ ਚਾਹੀਦੀ ਹੈ ਅਜਾ ਜਿਹੜਾ ਇਹ ਸਕੈਨਰ ਹੈ ਜਿਹਦੇ ਵਿੱਚ ਜਿਹੜੀ ਰੋਪੀ ਆਉਂਦੀ ਹੈ ਜਿਹੜਾ ਦੋਸ਼ੀ ਹੁੰਦਾ ਬਿਲਕੁਲ ਜੋ ਇਸ ਬੰਦੇ ਦੀ ਵੀ ਫੋਟੋ ਫਿੱਟੀ ਜਾਂਦੀ ਹੈ ਜੇ ਤੇ ਜੋ ਵੀ ਮੁਕਦਮੇ ਦਰਜ ਨੇ ਉਹ ਸਕੈਨਰ ਦੇ ਥਰੂ ਕਲੀਅਰ ਹੋ ਜਾਂਦਾ ਇਸ ਬੰਦੇ ਦਾ ਕਰੈਕਟਰ ਕੀ ਹੈ ਭਾਈ ਲੱਗਦਾ ਵੀ ਜਿੱਦਾਂ ਕਿਸੇ ਬੰਦੇ ਨੇ ਕ੍ਰਾਈਮ ਕਰਕੇ ਪਾਰਲੀ ਸਟੇਜ ਤੇ ਪੱਥਿਆ ਉਹਦੀ ਫੋਟੋ ਸਕੈਨ ਕਰਕੇ ਜਲਦੀ ਬੰਦਾ ਫੜਿਆ ਜਾ ਸਕਦਾ ਬਿਲਕੁਲ ਜੀ ਜਿਹਨੇ ਕ੍ਰਾਈਮ ਕੀਤਾ ਉਹਦਾ ਸਾਰੀ ਡਿਟੇਲ ਆ ਜਾਂਦੀ ਹੈ ਇਹਦੇ ਤੇ ਕਦੋਂ ਤੋਂ ਇਹ ਸ਼ੁਰੂ ਕੀਤਾ ਜੀ ਇਹ ਕਰਾਲਾ ਇਹ ਪਰਾਲਾ ਕਾਫੀ ਸਮੇਂ ਤੋਂ ਚੱਲ ਰਿਹਾ ਜੀ